ਦੀ ਬਦੀ ਕੀ ਨਾਂ ਲਈ ਗੁਰਵਿੰਦਰ ਸਿੰਘ ਇਹਦਾ ਪਿੰਡ ਸੰਘੇੜਾ ਕੀ ਮਾਮਲਾ ਆ ਤੇ ਕੀ ਹੋਇਆ ਤੁਹਾਡੀ ਮਹੀਤ ਚੋਰੀ ਹੁੰਦਾ ਕੀ ਪੂਰਾ ਅਸੀਂ ਇਸ ਡੰਗਰ ਬੱਦੇ ਨੇ ਖੁਰਦੀ ਤੇ ਅਸੀਂ ਪਿੰਡ ਰੋਟੀ ਖਾਣ ਗਏ ਆ ਜਾਂ ਦੁੱਧ ਪੀ ਕੇ ਆਏ ਆ ਤੇ ਫਿਰ ਆਣ ਕੇ ਅਸੀਂ ਵੇਖਿਆ ਆ ਅੱਜ ਡੰਗਰ ਇਥੋਂ ਖੋਲ ਕੇ ਲੈ ਗਏ ਆ ਕਿੰਨੇ ਡੰਗਰ ਖੜੇ ਤੇ ਡੰਗਰ ਖੜੇ ਇਥੋਂ ਡੇਰੇ ਤੋਂ ਖੋਲ ਕੇ ਖੜੇ ਆ 40 ਕਿਲੇ ਹਟਵੇਂ ਉਹ ਜਾ ਕੇ ਸਮਸਰ ਰੋਡ ਦੇ ਉੱਤੇ ਲੱਦੇ ਆ ਤੇ ਸਮਸਰ ਰੋਡ ਦੇ ਉੱਤੇ ਰਾਤ 2:00 11 ਵਜੇ ਟੈਂਪੋ ਆਇਆ ਆ ਉਹ ਟੈਂਪੋ ਦੇ ਵਿੱਚ ਚੜਾਏ ਗਏ ਆ ਤੁਹਾਡੇ ਵੱਲੋਂ ਕੋਈ ਪੁੱਛਣ ਨੂੰ ਫਾਰਮ ਕੀ ਹੈ ਹਾਂਜੀ ਪੁੱਛਣ ਨੂੰ ਦਿਖਾ ਦੇ ਦਿੱਤੀ ਆਂ ਮੰਗ ਆ ਮੰਗ ਕਰਨੇ ਵੀ ਸਾਡੀ ਪੁਲਿਸ ਕਾਰਵਾਈ ਕਰੇ ਸਾਨੂੰ ਪੰਜਾਬ ਸਰਕਾਰ ਕੋਈ ਮੰਗ ਆਦੀ ਕਰੇ ਤੇ ਸਾਨੂੰ ਕੋਈ ਬਣ ਕੇ ਦਿੱਤਾ ਜਾਵੇ ਬੋਲੋ ਹਾਂਜੀ ਗੰਗਾ ਸਿੰਘ son of ਗੁਰਵਿੰਦਰ ਸਿੰਘ ਮੈਂ ਪਿੰਡ ਸਿੰਘ ਰਾਇ ਦਾ ਵਾਸੀ ਤਸੀਲ ਬਟਾਲਾ ਜ਼ਿਲ੍ਹਾ ਗੁਰਦਾਪੁਰ ਰਹਿਣ ਵਾਲਾ ਹਾਂ ਮੇਰੇ ਨੇੜੇ ਦੀ ਕਿ ਥਾਣਾ ਕਿਲਾਲਾ ਸਿੰਘ ਪੈਂਦਾ ਹੈ ਥਾਣਾ ਤਰੀ ਨੂੰ ਆਪਾਂ ਰਾਜ ਨਗਰ ਚੋਕੇ ਪੱਠੇ ਪੱਠੇ ਪਾ ਕੇ ਘਰ ਨੂੰ ਰੋਟੀ ਖਾਣ ਗਏ ਸੀ ਜਿਸ ਤਰ੍ਹਾਂ ਰੋਟੀ ਖਾਣ ਤੋਂ ਦੁੱਧਾ ਪੀ ਕੇ ਪਰਤਣਾ ਹੋਂ ਤੋਂ ਬਾਅਦ ਜਦੋਂ ਆਪਾਂ ਕੁੰਨੀ ਦੇ ਆਣ ਕੇ ਵੇਖਿਆ ਤਾਂ ਸਾਡੇ ਤਿੰਨੇ ਡੰਗਰ ਗਾਇਬ ਹੋ ਗਏ ਆਪਾਂ ਸ਼ੱਕੀ ਦੇ ਮਾਮਲੇ 'ਚ ਇੱਧਰ ਉੱਧਰ ਭਾਲ ਕਰਦੇਗੇ ਫੇਰਾਂ ਨੂੰ ਜਦੋਂ ਸਵੇਰ ਹੋ ਯੂਨੀ 3 ਦੀ ਉਦੋਂ ਸਾਨੂੰ ਡੰਗਰਾਂ ਦੇ ਪੈਰ ਲੱਗੇ ਆਪਾਂ ਪਿੱਛਾ ਕੀਤਾ ਇੱਥੋਂ ਬੰਬੀਹਾੜੀ ਤੋਂ ਪਾਣਗਾ ਤੱਕ ਲੈ ਕੇ ਤੁਰਾ ਕੇ ਲੈ ਕੇ ਗਏ ਆ ਕੋਈ ਬੰਬੀ ਦਾ ਲਿੰਕ ਨਹੀਂ ਪਾਇਆ ਉਹਨਾਂ ਨੇ ਕੋਈ ਸੀਸੀਟੀਵੀ ਕੈਮਰੇ ਦੀ ਵੀਡੀਓ ਵੀ ਕੋਈ ਸੀਸੀਟੀਵੀ ਕੈਮਰੇ ਦੀ ਪੁਲਸਰ ਵੱਲੋਂ ਪਰਤਾ ਨਹੀਂ ਕੀਤੀ ਗਈ ਆਪਾਂ ਪਰਤਾ ਤੁਹਾਡੇ ਕੋਲ ਵੀਡੀਓ ਹੈਗੀ ਆ ਆਪਾਂ ਪੱਤਰਕਾਰ ਵੀਰ ਨਾਲ ਸਾਂਝੀ ਕੀਤੀ ਆ ਕਿ 2:00 ਵਜੇ 11 ਮਿੰਟ ਦਾ ਟੈਂਪੂ ਲੰਘਿਆ ਆ ਉਹਦਾ ਨੰਬਰ ਸ਼ੋ ਨਹੀਂ ਪਤਾ ਹੁੰਦਿਆ ਚੰਗੀ ਤਰ੍ਹਾਂ ਤੇ ਆਪਾਂ ਪੁਲਿਸ ਨੂੰ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਆ ਕਿ ਸਾਨੂੰ ਸਾਡੀਆਂ ਮੱਜਾਂ ਲੱਭਦੀਆਂ ਦਾ ਜਾਂ ਜਾਂ ਸਾਡੇ ਪੰਜਾਬ ਸਰਕਾਰ ਕੋਲ ਮੰਗ ਕਰਦੇ ਸਾਨੂੰ ਮੁਆਵਜ਼ਾ ਦਿੱਤਾ ਜਾਵੇ ਸਾਡਾ ਰੋਜ਼ ਦਾ ਕਾਰ